ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ। ਲਓ ਜੀ, ਆਪਣੀ ਜਿਹੜੀ ਘਰ ਦੇ ਮਗਰ ਕਣਕ ਸੀ ਉਹ ਵੀ ਕੱਟ ਹੋ ਗਈ ਤੇ ਇਹ ਤੋਂ ਬਾਅਦ ਇਹਦੀ ਬਣਾਵਾਂਗੇ ਤੂੜੀ। ਤੂੜੀ ਬਣਾ ਕੇ ਇੱਥੇ ਲਵੇ ਲਵੇ ਬੀਜਣਾ ਆਪਾਂ ਬਾਜਰਾ। ਲੇਟ ਹੋ ਗਏ ਬਹੁਤ। ਚਲੋ, ਐ 'ਚ ਪੈ ਗਿਆ ਪਾਣੀ, ਦੇਖਦੇ ਆ ਜੇ ਕੱਟੀ ਗਈ। ਤੇ ਟਰਾਲੀ ਕਰਦੇ ਆ ਕੰਬਾਈਨ ਵਾਲੀ ਸਾਫ, ਇਹ 'ਚ ਪਾ ਦੇਣੇ ਨੇ ਦਾਣੇ। ਲਾਡੀ ਨੇ ਬੈਕ ਕਰ ਕਰਕੇ ਤੂੜੀ ਦਾ ਕੋਈ ਚੱਕਰ ਨਹੀਂ ਰਹਿ ਜੂ ਕਿਧਰੇ ਨਹੀਂ ਮਖਿਆ। ਰੱਖ ਦੇ ਉੱਥੇ ਕੰਬਾਈਨ ਕੋਲ ਜਾ ਕੇ ਇਹਨੂੰ, ਛੋਟੀ ਕੋਲ। ਪੰਜ ਸੱਤ ਕੁ ਕੁਆਂਟਲ ਹੋਣਗੇ। ਬਿਨਾਂ ਰੇਹ ਪੱਤ ਤੋਂ ਬੀਜੀ ਵੀ ਆ ਇਹ, ਕੁਛ ਨਹੀਂ ਪਾਇਆ ਇਹਦੇ 'ਚ, ਨਾ ਰੇਹ ਨਾ ਯੂਰੀਆ ਕੁਛ ਵੀ, ਨਾ ਸਪਰੇਅ ਕੋਈ। ਅੱਜ ਚਲਾਇਆ ਆਪਾਂ ਛੱਤੀ ਸੌ ਦੋ, ਅੱਜੇ ਵੱਢੀ ਆ ਇਹ ਆ ਘਰ ਦੇ ਮਗਰ। ਬਹੁਤ ਸੋਹਣਾ ਪਹਿਲੇ ਗੇਅਰ 'ਚ ਚੱਲ ਰਿਹਾ ਆਰਾਮ ਨਾਲ। ਹੁਣ ਇਸ ਟਾਈਮ ਦੂਸਰੇ ਚੱਲਦਾ, ਬਹੁਤ ਵਧੀਆ ਖਿਚਾਈ ਆ। ਆਪਣਾ ਰੀਪਰੇ ਲੈਣਾ ਅਸਲ 'ਚ, ਜਿਵੇਂ ਅੱਜ ਦੀ ਵੱਢੀ ਵੀ ਆ, ਪੂਰਾ ਪਹੀਆ ਘੁੰਮ ਰਿਹਾ। ਦੇਖੋ ਨਜ਼ਾਰਾ ਕਰਾਂਚ ਨਾ ਜਾਵੇ, ਬਹੁਤ ਘੱਟ ਆ। ਦੂਏ ਚੱਲਦਾ ਜੀ, ਹੁਣ ਆਪਾਂ ਪਹਿਲੇ ਚਲਾਤਾ। ਪਹੀਆ ਘੁੰਮੀ ਹੋ ਜਾਣਾ, ਪਹੀਆ ਘੁੰਮੀ ਹੋ ਜਾਣਾ, ਤੁਹਾਡੇ ਸਾਹਮਣੇ ਹੀ ਆ ਦੇਖੋ। ਫੇਰ ਦੂਏ ਚਲਾਤਾ। ਥੋੜੇ ਜਿਹੇ ਚੱਕਰ ਵੱਧ ਰੱਖੇ ਵੇ ਨੇ, ਨਹੀਂ ਪੰਦਰਾਂ ਸੋਲਾਂ ਸੌ ਤੇ ਬਹੁਤ ਵਧੀਆ ਚੱਲਦਾ। ਅੱਜ ਤਾਜ਼ੀ ਵੱਢਣ ਕਰਕੇ ਚੱਕਰ ਵਧਾਏ ਵੇ ਨੇ।
ਸਵੇਰੇ ਸਵੇਰੇ ਸਹੌਲੀ ਪਹੁੰਚੇ ਆ, ਸਾਢੇ ਕੁ ਛੇ ਪੌਣੇ ਕੁ ਸੱਤ ਵਜੇ ਨੂੰ ਆਪਾਂ ਉਰੇ ਆ ਗਏ ਤੇ ਤੇ ਲਾਈਟ ਚੱਲਦੀ ਤੀ, ਨੱਕੇ ਨੁੱਕੇ ਕਰਦੇ ਆ ਮੱਕੀ ਦੇ। ਮੱਕੀ ਇਦਾਂ ਦੀ ਖੜੀ ਆ, ਬਾਬੂ ਝੰਡੇ ਲੱਗੀ ਕੱਢਣ ਤੇ ਗੱਟ ਲੱਗ ਗਈ ਪਾੜਨ ਛੱਲੀ ਦੀ। ਲਓ ਜੀ, ਹੋ ਗਿਆ ਏਰੀਆ ਸ਼ਾਂਤ, ਤੂੜੀ ਰਹਿ ਗਈ ਗੱਲੀ ਬਣਾਉਣ ਤੋਂ। ਕਣਕ ਸਾਰੀ ਕੱਟ ਹੋ ਗਈ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਸਾਰੀ ਕੱਟ ਹੋ ਗਈ, ਕੋਈ ਕੰਬਾਈਨ ਨਹੀਂ ਚੱਲਦੀ, ਐਨ ਵਿਹਲੇ ਕਰਤੇ ਕਿਸਾਨ ਭਰਾ ਹਫ਼ਤੇ ਦੇ ਵਿੱਚ। ਦੇਖੋ ਆਹ ਦੇ ਲੋ, ਸਿਰੇ ਤੱਕ ਕਿਤੇ ਵੀ ਕੰਬਾਈਨ ਨਹੀਂ ਚੱਲਦੀ, ਸਾਰੇ ਵਿਹਲੇ ਹੋ ਗਏ ਜ਼ਿਮੀਂਦਾਰ ਭਰਾ। ਪਰਮਾਤਮਾ ਨੇ ਬਹੁਤ ਸਾਥ ਦਿੱਤਾ ਆਪਣੇ ਏਰੀਏ 'ਚ, ਜਿਹੜਾ ਮੀਂਹ ਨਹੀਂ ਪਾਇਆ, ਮਾੜੀਆਂ ਮੋਟੀਆਂ ਕਣੀਆਂ ਜਲ ਡਰਾਵੇ ਆਉਂਦੇ ਰਹੇ ਨੇ, ਜਾਣੀ ਐ ਨਹੀਂ ਹੈਗਾ ਵੀ ਕੰਮ ਨਹੀਂ ਰੁਕਿਆ। ਤੇ ਦੇਖੋ ਮੱਕੀ ਕਿੱਧਰੋਂ ਰੁੱਖ ਪਲਾਟ ਐਦਾਂ ਦਾ ਰੰਗ ਰੂਪ ਹੈ ਇਹਦਾ, ਦੇਖੋ ਐਡਾ ਕੁ ਕੱਦ ਹੈ, ਸਹੀ ਆ ਕੱਦ ਪਲਾਟਾਂ ਦੇ ਹਿਸਾਬ ਨਾਲ। ਥੋੜ੍ਹੀਆਂ ਸਾਈਡਾਂ ਵਾਲੇ ਸਿਆੜ ਕੁਛ ਪਰਸੈਂਟ ਨੀਵੇਂ ਹੁੰਦੇ ਨੇ, ਕਿਉਂਕਿ ਛੇਤੀ ਹਵਾ ਫਿਰ ਜਾਂਦੀ ਹੈ, ਇਸ ਕਰਕੇ ਵਾਧੇ ਘੱਟ ਨੇ। ਤੇ ਯੂਰੀਏ ਦੀ ਵੀ ਮਾੜੀ ਮੋਟੀ ਪ੍ਰੋਬਲਮ ਹੁੰਦੀ ਹੈ, ਨੇੜੇ ਅਗਲਾ ਘੱਟ ਮਾਰਦਾ, ਅਗਲਾ ਕਹਿੰਦਾ ਦੂਸਰੇ ਦੇ ਖੇਤ 'ਚ ਨਾ ਚਲਿਆ ਜਾਵੇ, ਇਸ ਕਰਕੇ। ਬਾਕੀ ਐਨ ਖੜੀ ਆ, ਦੇਖ ਲਓ ਸਹੀ ਆ। ਮਿੱਤਰੋ ਅੱਠ ਵੱਜ ਗਏ ਤੇ ਦੋ ਰੀਪਰ ਪਹੁੰਚ ਗਏ, ਇੱਕ ਆਹ ਚੱਲਦਾ ਤੇ ਇੱਕ ਆਹ ਚੱਲਦਾ ਤੂੜੀ ਵਾਲੇ, ਤੇ ਸਾਰੇ ਲਾਂਗਾ ਹੀ ਲਾਂਗਾ ਪਿਆ ਜਿੱਥੇ ਤੱਕ ਨਿਗਾਹ ਜਾਂਦੀ ਆ। ਕਣਕ ਦਾ ਨਹੀਂ ਕੋਈ ਪਲਾਟ, ਲਾਂਗਾ ਹੀ ਲਾਂਗਾ ਪਿਆ, ਤੂੜੀ ਬਣਾਉਣ ਤੋਂ ਰਹਿੰਦੀ ਆ ਸਹੌਲੀ। ਆਹ ਦੇਖੋ ਖਿੱਚਿਆ ਪਿਆ ਕਿਸਾਨ ਭਰਾਵਾਂ ਨੇ ਕੰਮ, ਬਾ ਪੰਜ ਚਾਰ ਦਿਨ ਚ ਰੀਪਰਾਂ ਵਾਲੇ ਵੀ ਲਾ ਦੇਣਗੇ ਲਵੇ, ਜੇ ਪੰਜ ਚਾਰ ਹੋਰ ਆਲੇ ਦੁਆਲੇ ਚੱਲ ਗਏ। ਤੂੜੀਆਂ ਦਾ ਤੁਹਾਨੂੰ ਪਤਾ ਇਸ ਵਾਰ ਇੱਕ ਆ ਜਾਂਦੀ ਆ ਟਰਾਲੀ, ਥੋੜ੍ਹਾ ਜਿਹਾ ਰੇਟ ਮੰਦਾ, ਇਸ ਕਰਕੇ ਹਰੇਕ ਬੰਦਾ ਇੰਟਰਸਟ ਜਿਹਾ ਨਹੀਂ ਲੈਂਦਾ ਵੀ ਬਣਾ ਲਾਂਗੇ ਚੱਲ। ਜੇ ਤੇਜ਼ੀ ਹੋਵੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਚਾਰ ਪੈਸੇ ਹੁੰਦੇ ਨੇ, ਆਸ ਵੀ ਜੇਬ 'ਚ ਆਉਣਗੇ।
ਜੀ। ਸੌਲੀ ਵਾਲੀ ਮੋਟਰ ਤੇ ਪਹੁੰਚੇ ਵੇ ਆ, ਕਿਉਂਕਿ ਹੁਣ ਸਵੇਰੇ ਨੌ ਵਜੇ ਤੱਕ ਲਾਈਟ ਚੱਲਦੀ ਹੁੰਦੀ ਆ ਕਣਕਾਂ ਕਰਕੇ, ਤੇ ਰੋਜ਼ਾਨਾ ਆਉਣਾ ਪੈਂਦਾ। ਹੁਣ ਇੱਥੇ ਰਹਿੰਦੇ ਨਹੀਂ ਤੇ ਸਵੇਰੇ ਸਾਜਰੇ ਆ ਜਾਈਦਾ ਛੇ ਕੁ ਵਜੇ, ਸਾਢੇ ਕੁ ਪੰਜ ਇੱਦਾਂ, ਤੇ ਆਪਣਾ ਦੇਖ ਕੇ ਨੱਕੇ ਨੁੱਕੇ ਗਾਹਾਂ ਪਾਣੀ ਪੂਣੀ ਕਰਕੇ ਚਲੋ ਫਿਰ ਸਰਜਰੀ ਮੌਜ ਰਹਿੰਦੀ ਆ ਤੇ ਚੱਲਦਾ ਕੰਮ ਕਰ। ਨੱਕੇ ਲਾਉਣ ਗਏ ਵੇ ਨੇ, ਜਿਹੜਿਆਂ ਨੂੰ ਕਰਿਆ ਸੀ ਉਹ ਤਾਂ ਭਰ ਕੇ ਗਾਹਾਂ ਕਰ ਦੇਣੇ ਨੇ ਹੁਣ। ਮੱਕੀ ਹੋ ਗਈ ਇੱਦਾਂ ਦੀ, ਉਡਾਰ ਆ ਪੂਰੀ ਘੈਂਟ ਆ, ਓਕੇ ਆ ਰਿਪੋਰਟ, ਬਾਬੂ ਝੰਡਾ ਨਿਕਲਿਆ। ਤੇ ਥੋੜ੍ਹੀ ਜਿਹੀ ਜਾਨਵਰ ਆਉਂਦੇ ਨੇ ਉਰੇ, ਜਾਨਵਰ ਜਿਵੇਂ ਨੀਲ ਗਊਆਂ ਰੋਜ਼ ਗੱਠਾਂ ਗੁੱਠਾਂ ਜੀਆਂ ਦੇਖੀਆਂ, ਦੋ ਤਿੰਨ ਦਿਨ ਹੋ ਗਏ ਜਿਹੜੀਆਂ ਨਿਕਲੀਆਂ ਨੇ, ਉਹਨਾਂ ਨੂੰ ਮਰੋੜਦੇ ਨੇ, ਖਾਂਦੇ ਨੇ। ਟਾਂਡੇ ਨੂੰ ਨਹੀਂ ਨੁਕਸਾਨ ਕਰਦੇ, ਗੱਠਾਂ ਨੂੰ ਪੈਂਦੇ ਨੇ ਛੱਲੀਆਂ ਨੂੰ। ਮੋਟਰ ਆ ਵੀ ਚੱਲਦੀ ਆ। ਤੇ ਲਓ ਜੀ, ਇੱਦਾਂ ਦੀ ਆ ਮੱਕੀ ਉਰੇ ਸਾਰੀ, ਇੱਕ ਸਾਰ ਖੜੀ ਆ, ਕੱਦ ਕਾਠ ਵੀ ਪੂਰਾ ਤੇ ਠੀਕ ਆ, ਲੰਬਾਈ ਐ ਨਹੀਂ ਹੈ ਵੀ ਉੱਚੀ ਨੀਵੀਂ ਜੀ, ਇੱਕ ਸਾਰ ਖੜੀ ਆ ਸਾਰੀ ਉਹ ਤੇ ਹੈ ਵੀ ਆ ਪੂਰੀ ਪਿੰਡ ਵਾਲੀ ਵਰਗੀ ਉਹ ਆ ਤਕਰੀਬਨ। ਪਹਿਲਾਂ ਆਪਾਂ ਨੂੰ ਲੱਗਦਾ ਸੀ ਵੀ ਕਮਜ਼ੋਰ ਰਹੂਗੀ, ਪਰ ਮਾਰ ਗਈ ਛਾਲ ਹੁਣ, ਕਿਉਂਕਿ ਤਰੇ ਰੱਖੀ ਆ ਕਰਕੇ ਆਪਾਂ ਨੇ ਜਮਾਂ ਹੀ ਸੁੱਕਣ ਨਹੀਂ ਦਿੱਤੀ, ਸੋਕਾ ਨਹੀਂ ਲੱਗਣ ਦਿੱਤਾ ਜਮਾਂ ਹੀ। ਪਿੰਡ ਤਾਂ ਹਲੇ ਮਾੜਾ ਮੋਟਾ ਖੁਸ਼ਕੀ ਪੈ ਗਈ ਤੀ, ਕਿਉਂਕਿ ਲਾਈਟ ਘੱਟ ਗਈ ਤੀ। ਇੱਥੇ ਲਾਈਟ ਯਾਨੀ ਸੋਹਣੀ ਆਉਂਦੀ ਆ, ਇੱਥੇ ਫਿਰ ਵੀ ਗਿਆਰਾਂ ਬਾਰਾਂ ਵਜੇ ਤੋਂ ਛੱਡ ਦਿੰਦੇ ਨੇ, ਕਦੇ ਦਸ ਵਜੇ ਕਦੇ ਗਿਆਰਾਂ ਵਜੇ, ਜਿੱਦਾਂ ਵੀ ਲੋਟ ਲੱਗਦਾ। ਸਵੇਰ ਦੇ ਨੌ ਵਜੇ ਤੱਕ ਚੱਲੀ ਜਾਂਦੀ ਹੈ, ਇਸ ਕਰਕੇ ਇੱਕ ਸਾਰ ਖੜੀ ਆ ਤੇ ਮੋਟਰਾਂ ਜ਼ਿਆਦੇ ਨੇ, ਪਾਣੀ ਵੀ ਬਥੇਰਾ। ਐਂ ਨਹੀਂ ਹੈਗਾ ਵੀ ਸੋਕਾ ਤਾਂ ਜਮਾਂ ਹੀ ਨਹੀਂ ਲੱਗਣ ਦਿੱਤਾ, ਪੂਰੀ ਟੌਪ ਦੀ ਖੜੀ ਆ। ਜਿਵੇਂ ਜ਼ਮੀਨ ਹੈ ਕਲਰ ਦੀ, ਉਸ ਹਿਸਾਬ ਨਾਲ ਬਹੁਤ ਵਧੀਆ ਏ। ਆਪਣੇ ਗਵਾਂਢੀ ਪਿੰਡ ਆਇਆ ਇੱਕ ਸਵਰਾਜ ਹੋਰ ਚੁਤਾਲੀ ਦਾ ਫੋਰ ਵੀਲ, ਇਹ ਸਟਿੱਕਰ ਲਵਾਏ ਨੇ ਲਵਲੀ ਨੇ ਪਚਵੰਜਾ ਵਾਲੇ, ਏ ਬੀ ਸੀ ਗੇਅਰਾਂ 'ਚ ਪੰਦਰਾਂ ਸਪੀਡਾਂ ਦੇ ਵਿੱਚ, ਨਵਾਂ ਮਾਡਲ, ਪੂਰਾ ਘੈਂਟ ਚੱਲਦਾ ਟਰੈਕਟਰ। ਜਿੰਨੀਆਂ ਇਹਦੀਆਂ ਪਾਵਰਾਂ ਨੇ ਉਦੋਂ ਵੱਧ ਜ਼ੋਰ ਮਾਰ ਰਿਹਾ ਇਸ ਟਾਈਮ ਇਹ ਪੂਰਾ। ਨਾਲੇ ਰੇਟ 'ਚ ਤੁਹਾਨੂੰ ਪਤਾ ਦੂਸਰੇ ਬ੍ਰਾਂਡਾਂ ਨਾਲੋਂ ਹਿਸਾਬ ਸਿਰ ਹੈ, ਤੇ ਨਾਲੇ ਪੰਜਾਬ ਦਾ ਪੁੱਤਰ ਹੈ ਸਵਰਾਜ।
ਬਹੁਤ ਖਿਚਾਈ ਯਾਰ, ਆਵਾਜ਼ ਦੇਖੋ ਕਿੰਨੀ ਪਿਆਰੀ ਆ। ਪਹਿਲੇ ਦਿਨ ਆਉਂਦਾ ਹੀ ਰੀਪਰ ਤੇ ਲਾਇਆ ਇਹਨਾਂ ਨੇ, ਇੱਕ ਟੈਂਕੀ ਨਾਲ ਸੋਲਾਂ ਟਰਾਲੀਆਂ ਬਣਾਈਆਂ ਨੇ ਪਹਿਲੇ ਦਿਨੇ ਤੂੜੀ ਵਾਲੀ ਮਸ਼ੀਨ ਤੇ। ਉਹ ਕਿਹੜੇ ਗੇਅਰ 'ਚ ਆ? ਦੂਏ ਮੀਡੀਅਮ 'ਚ ਆ ਜੀ। ਗੇਅਰ ਕੱਢਤਾ ਫੋਰ ਵੀਲ ਵਾਲਾ। ਲਓ ਦੇਖੋ ਖਚਾਈ। ਟਾਇਰ ਇਹਨੇ ਰੇਡੀਅਲ ਪਵਾਤੇ ਆ ਕੇ। ਮਗਰਲੇ ਟਾਇਰ ਚੌਦਾਂ ਚੌਦਾਂ ਦੇ ਨੇ ਹਨਾ ਇਹਦੇ?
ਪਿਛਲੇ ਚੌਦਾਂ ਦੇ।
ਮੂਰਲੇ
ਮੂਹਰੇ ਨੌ ਪੰਜਾਹ, ਨੌ ਪੰਜ ਵੀਹ।
ਨੌ ਪੰਜ ਵੀਹ। ਇਹ ਰੇਡੀਅਲ ਪੈਣ ਕਰਕੇ ਵੱਡੇ ਲੱਗਦੇ ਨੇ ਟਾਇਰ ਜੀ। ਮਿੱਤਰੋ, ਇਹ ਹੈਗੀ ਆਪਣੀ ਬਡਗੁੱਜਰਾਂ ਵਾਲੀ ਮੋਟਰ ਆ ਸਾਹਮਣੇ ਆ, ਆ ਦੇਖੋ। ਤੇ ਇਦਾਂ ਦੀ ਖੜੀ ਆ ਉਰੇ ਮੱਕੀ ਦੀ ਫਸਲ ਸਾਰੀ। ਆ ਹੈਗੀ ਆ ਮਿੱਠੀ ਮੱਕੀ ਤੇ ਇਹਨੂੰ ਪਾਉਣਾ ਯੂਰੀਆ, ਠੇਕੇਦਾਰ ਲੈ ਕੇ ਆਉਂਦਾ। ਤੇ ਇਹਦਾ ਟਾਂਡਾ ਵੀ ਦੇਖੋ ਤੁਸੀਂ, ਹੋਰ ਤਰ੍ਹਾਂ ਦਾ ਚੌੜਾ ਪੱਤਾ ਇਹਦਾ। ਮਿੱਠੀ ਮੱਕੀ ਹੈ ਜਿਹੜੀ ਸਵੀਟ ਕਾਰਨ ਕਹਿੰਦੇ ਨੇ। ਕੱਚੀ ਉਹ ਖਾਈ ਜਾਓ, ਉਬਾਲ ਕੇ ਖਾ ਲਓ, ਇੱਕਣੇ ਤੋੜ ਕੇ ਖਾ ਲਓ, ਪੂਰੀ ਮਿੱਠੀ ਆ, ਘੈਂਟ ਆ। ਆਪਣਾ ਤਕਰੀਬਨ ਏਰੀਆ ਤੁਸੀਂ ਦੇਖੋ ਵੀ ਸਾਰੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਕੋਈ ਕਣਕ ਦਾ ਪਲਾਟ ਤੈਨੂੰ ਬਹੁਤ ਘੱਟ ਦਿਖੂਗਾ, ਨਹੀਂ ਤਕਰੀਬਨ ਸਾਰੇ ਹਰੇ ਵਾਈ ਹਰੇ ਵਾਈ ਮੱਕੀ ਦੀ ਖੜੀ ਆ ਫਸਲ, ਐਨ ਹਰੇ ਵਾਈ ਹਰੇ ਵਾਈ ਮਾਰਦੀ ਆ ਚਾਰ ਚੁਫੇਰੇ। ਤੇ ਹੁਣ ਲਾਈਟ ਵੀ ਥੋੜੀ ਜਿਹੀ ਵਧਾਤੀ ਪਹਿਲਾਂ ਨਾਲੋਂ, ਪਰ ਬਹੁਤੀ ਨਹੀਂ, ਥੋੜੀ ਜਿਹੀ। ਆ ਦੇਖੋ ਘੈਂਟ ਹੋ ਗਈਆਂ ਸਾਰੀਆਂ ਹੀ, ਜਿਹਨੂੰ ਪਾਣੀ ਧਾਣੀ ਲੱਗੀ ਜਾਂਦਾ ਟਾਈਮ ਸਿਰ। ਹੁਣ ਪਾਣੀ ਦਾ ਹੀ ਮਸਲਾ ਸਾਰਾ, ਜਿੰਨਾ ਮੱਕੀ ਨੂੰ ਪਾਣੀ ਲੱਗ ਜੂ ਉਨਾ ਹੀ ਕੱਦ ਕਰ ਜੂਗੀ, ਉਨਾ ਹੀ ਗਰੋਥ ਕਰ ਜੂਗੀ ਵਧੀਆ, ਪਾਣੀ ਦੇ ਸਿਰ ਤੇ ਆ। ਤੇ ਕੁਛ ਪਲਾਟ ਲਾਗੇ ਗੱਠਾਂ ਪਾੜਨ, ਛੱਲੀਆਂ ਨਿਕਲਣ ਲੱਗ ਗਈਆਂ। ਤੇ ਜਿਹੜੇ ਅਗੇਤੇ ਪਲਾਟ ਨੇ, ਬਹੁਤ ਸੋਹਣੀ ਛੱਲੀ ਨਿਕਲ ਰਹੀ ਆ ਤੁਹਾਡੇ ਸਾਹਮਣੇ ਆ। ਲਓ ਇੱਕ ਸਾਰ ਸਾਰੇ।